ਇਹ ਇਨੀਸ਼ੀਏਟਿਵ ਹੈ ਸਾਈਬਰ ਜਾਗੋ, ਜੋ ਕਿ ਸਟਾਰਟ ਕੀਤਾ ਹੈ। ਬੇਸਿਕ ਜਿਹੜਾ ਕਰਕਸ ਹੈਗਾ, ਇਹ ਹੈਗਾ ਕਿ ਬਈ we have to train the teachers, train the trainers, ਜੋ ਕਿ ਹਰ ਸਕੂਲ ਦੇ ਜੋ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈ, ਉਹਨਾਂ ਨੂੰ ਆਪਾਂ ਟਾਰਗੇਟ ਕੀਤਾ ਹੈਗਾ, because educational institutions ਦੇ ਥਰੂ ਅਸੀਂ ਸਟੂਡੈਂਟਸ ਤੱਕ ਪਹੁੰਚ ਸਕਦੇ ਹਾਂ। ਤਾਂ ਨੀਅਰ ਅਬਾਊਟ 4000 ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਇਹਦੇ ਵਿੱਚ ਅਸੀਂ ਰੀਚ ਕਰਾਂਗੇ, and this is the third program which is being organized under this flagship program, and ਇਹ ਤੀਜਾ ਜਿਹੜਾ ਅੱਜ ਹੁਸ਼ਿਆਰਪੁਰ ਦੇ ਵਿੱਚ ਹੋ ਰਿਹਾ ਹੈ। ਇਹਦੇ ਵਿੱਚ ਸਾਡੇ ਕੋਲ ਲਗਭਗ 125 ਸਕੂਲਸ ਦੇ ਟੀਚਰਸ ਇੱਥੇ ਆਏ ਨੇ। ਨਾਲ ਦੀ ਨਾਲ ਸਟੇਟ ਸਾਈਬਰ ਜਿਹੜਾ ਡਿਵੀਜ਼ਨ ਹੈਗਾ, ਉਹਨਾਂ ਦੇ ਆਫੀਸਰਸ ਹੈ, ਸਾਡੇ ਆਫੀਸਰਸ ਨੇ, ਸਾਡੀ ਜੋ ਜਲੰਧਰ ਰੇਂਜ, ਜਿਹਦੇ ਵਿੱਚ ਹੁਸ਼ਿਆਰਪੁਰ, ਜਲੰਧਰ ਐਂਡ ਕਪੂਰਥਲਾ ਦੇ ਸਾਈਬਰ ਦੇ ਜੋ ਆਫੀਸਰਸ ਨੇ, ਜੋ ਵਿੰਗਸ ਦੇ ਵਿੱਚ ਹੈਗੇ, ਉਹ ਵੀ ਅੱਜ ਇੱਥੇ ਪਹੁੰਚੇ ਹੈ। It is a full day training program, ਜਿਹਦੇ ਵਿੱਚ ਕਿ ਵੱਖ-ਵੱਖ ਜੋ ਟੈਕਨੀਕਲ ਚੀਜ਼ਾਂ ਹੈਗੀ, ਸਾਈਬਰ ਸਪੇਸ, ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ everybody is on social platforms ਤੇ ਸਾਈਬਰ ਨੂੰ ਯੂਜ਼ ਕਰਦਾ ਹੈ, ਸਾਈਬਰ ਸਪੇਸ ਵੱਧ ਰਿਹਾ ਹੈਗਾ ਡੇਲੀ, ਐਂਡ ਸਟੂਡੈਂਟਸ we after the Covid online platforms increase ਹੋ ਗਏ ਹੈ ਐਂਡ ਆਨਲਾਈਨ ਜੋ ਸਟੂਡੈਂਟਸ ਦੀ ਪ੍ਰੈਜ਼ੈਂਸ ਹੈ, that is also increased. ਤੋ ਬੇਸਿਕਲੀ ਸਾਡਾ ਜੋ ਪੁਲਿਸ ਦਾ ਕੰਮ ਹੈ, ਉਹ that is preventive and detection ਦੋਨੋਂ ਹੁੰਦਾ ਹੈ। ਜੋ ਇਹ ਸਾਈਬਰ ਜਾਗੋ ਹੈ, it is basically an awareness program, out of the league program, ਕਿ ਅਸੀਂ ਉਸ ਤੋਂ ਵੀ ਪਹਿਲਾਂ ਬੱਚਿਆਂ ਨੂੰ, ਸਟੂਡੈਂਟਸ ਨੂੰ, ਉਹਨਾਂ ਦੇ ਥਰੂ ਸੁਸਾਇਟੀ ਨੂੰ, ਪੇਰੈਂਟਸ ਨੂੰ।